ਭਗਵੰਤ ਮਾਨ ਜੀ ਵੱਡੇ ਵੱਡੇ ਵਾਅਦੇ ਕਰਦੇ ਸਨ, ਅੱਜ ਉਹ ਵਾਅਦਾ ਮੁਨਕਰ ਹੋ ਗਏ। ਅੱਜ ਲੋਕਾਂ ਦੇ ਹਿੱਤਾਂ ਤੇ ਉਹਨਾਂ ਨੇ ਠੋਕ ਕੇ ਡਾਕਾ ਮਾਰਿਆ ਏ। ਅੱਜ ਲੋਕਤੰਤਰ ਦਾ ਕਤਲ ਹੋ ਗਿਆ ਜੀ, ਮਲੋਟ ਦੇ ਅੰਦਰ ਲੋਕਤੰਤਰ ਦਾ ਕਤਲ ਹੋ ਗਿਆ।
ਇਹਦੇ ਵਿੱਚ
ਕੀਤਾ ਜੀ, ਅਸੀਂ ਕਾਗਜ਼ ਚੈੱਕ ਕਰਨ ਵੀ ਆਏ ਸੀ, ਐਸਡੀਐਮ ਸਾਹਿਬ ਨੇ ਬੁਲਾਇਆ ਸੀ ਸਾਨੂੰ, ਤਿੰਨੇ ਪਾਰਟੀਆਂ ਨੂੰ ਉਹਨਾਂ ਨੇ ਯੈਸ ਕਰਾਇਆ ਸੀ।
ਕੈਬਨਿਟ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆ ਕੀ ਹੋਇਆ? ਆ ਕੀ ਹੋਇਆ? ਆ ਕੀ ਹੋਇਆ?
ਭਗਵੰਤ ਮਾਨ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ, ਵਾਲੀ ਸਰਕਾਰ ਮੁਰਦਾਬਾਦ,
ਮੁਰਦਾਬਾਦ। ਧੱਕੇਸ਼ਾਹੀ ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ। ਮੁਰਦਾਬਾਦ, ਐਸਡੀਐਮ ਮਲੋਟ ਮੁਰਦਾਬਾਦ, ਐਸਡੀਐਮ ਮਲੋਟ ਮੁਰਦਾਬਾਦ, ਡੀਸੀ ਮੁਕਤਸਰ ਮੁਰਦਾਬਾਦ, ਐਸਡੀਐਮ ਮਲੋਟ ਮੁਰਦਾਬਾਦ, ਐਸਡੀਐਮ ਮਲੋਟ ਮੁਰਦਾਬਾਦ, ਮੈਡਮ।
ਹਾਂਜੀ ਪ੍ਰਧਾਨ ਜੀ, ਅੱਜ ਕੀ
ਇਹ ਅੱਜ ਲੋਕਤੰਤਰ ਦਾ ਇਹਨਾਂ ਨੇ ਕਤਲ ਕੀਤਾ, ਆਪ ਸਰਕਾਰ ਨੇ, ਐਸਡੀਐਮ ਨੇ, ਮੈਡਮ ਬਲਜੀਤ ਕੌਰ ਨੇ ਕਰਾਇਆ ਕਿ ਕਤਲ। ਤੇ ਸਾਡੇ ਨੱਥੂ ਰਾਮ ਗਾਂਧੀ ਜੀ ਅਕਾਲੀ ਦਲ ਦੇ ਸ਼ੋਕ ਬਜਾਜ ਇੱਕ ਵਜੇ ਇੱਥੇ ਆਏ ਆ, ਕਹਿੰਦੇ ਬੀਜੇਪੀ ਦੇ ਕਾਗਜ਼ ਰਿਜੈਕਟ ਹੋ ਗਏ, ਵੀ ਤੁਹਾਡੇ ਸਹੀ ਆ, ਤਿੰਨ ਵਜੇ ਲਿਸਟ ਲਾ ਦਿਆਂਗੇ। ਜਦੋਂ ਅਸੀਂ ਇੱਥੇ ਆਏ ਤਿੰਨ ਵਜੇ, ਸਾਡੇ ਬੰਦੇ ਬਾਹਰ ਹੁਣ ਲਿਸਟਾਂ ਲਾਉਣ ਲੱਗੇ ਵੀ ਏ ਕਲਾਸ ਦੀ ਕਮੇਟੀ ਦੀ ਆਹ ਫੀਸ ਆ, ਬੀ ਕਲਾਸ ਦੀ, ਹੁਣੇ ਲਿਸਟਾਂ ਲਾਈਆਂ। ਸਾਡੇ ਕੋਲ ਵੀਡੀਓ ਵੀ ਹੈਗੀ ਆ। ਇਹ ਜਿਹੜਾ ਕੁਝ ਕੀਤਾ ਸਰਕਾਰ ਦੀ ਕਾਠਪੁਤਲੀ ਬਣ ਕੇ ਐਸਡੀਐਮ ਨੇ ਕੀਤਾ ਤੇ ਬਲਜੀਤ ਕੌਰ ਮੈਡਮ ਨੇ ਕਰਾਇਆ। ਇਹ ਸਾਡੇ ਇਹ ਜਿਹੜੇ ਅਸੀਂ ਵੋਟਾਂ ਮੰਗ ਰਹੇ ਸੀ ਸਾਰੇ, ਸਾਨੂੰ ਤਾਂ ਉੱਥੋਂ ਪਤਾ ਲੱਗਿਆ ਵੀ ਇਹ ਲੋਕਤੰਤਰ ਦਾ ਕਤਲ ਕੀਤਾ। ਤੁਹਾਡੇ ਸਾਹਮਣੇ ਇਕੱਲੇ ਇੱਕ ਬੰਦੇ, ਬਾਕੀ ਸਾਰੇ ਰਿਜੈਕਟ ਕਰਤੇ। ਸਾਡੇ ਯਾਦ ਵੀ ਸੀ, ਦੂਜੇ ਵੀ ਬੰਦੇ ਸੀ, ਸਾਡਾ ਕਵਰਿੰਗ ਕੈਂਡੀਡੇਟ ਵੀ ਸੀ। ਇਹ ਲੋਕਤੰਤਰ ਦਾ ਕਤਲ ਕੀਤਾ।
ਫੀਸ ਇਹਨਾਂ ਨੇ ਜਾਣ ਕੇ ਘੱਟ
ਹਾਂ, ਜਾਣ ਕੇ ਘੱਟ ਭਰਾਈ। ਹੁਣ ਅਸੀਂ ਹਾਈ ਕੋਰਟ ਜਾ ਰਹੇ ਆ ਅੱਜ ਹੀ, ਹੁਣੇ ਅਸੀਂ ਹਾਈ ਅਕਾਲੀ ਦਲ ਵੀ ਜਾ ਰਹੇ ਆ, ਕਾਂਗਰਸ ਵੀ ਜਾ ਰਹੇ ਆ। ਅਕਾਲੀ ਦਲ ਦੇ ਖੜੇ ਆ ਬਲਾਕ ਪ੍ਰਧਾਨ ਜੀ, ਇਹ ਵੀ ਦੱਸਣਗੇ।
ਦੇਖੋ ਜੀ, ਅੱਜ ਜਿਹੜਾ ਮਲੋਟ ਦੇ ਵਿੱਚ ਲੋਕਤੰਤਰ ਦਾ ਘਾਣ ਹੋਇਆ, ਇੱਕ ਵਾਰਡ ਦੀ ਸਿਰਫ ਇੱਕ ਚੋਣ ਸੀਗੀ। ਉਸ ਚੋਣ ਦੇ ਵਿੱਚ ਆ ਜਿਹੜੀ ਝਾੜੂ ਵਾਲੀ ਪਾਰਟੀ ਹੈ, ਆਮ ਆਦਮੀ ਆਪਦੇ ਆਪ ਨੂੰ ਕਹਿਣ ਵਾਲੀ, ਇਸ ਪਾਰਟੀ ਨੇ ਲੋਕਤੰਤਰ ਦਾ ਕਤਲ ਕੀਤਾ। ਇੱਕ ਵਾਰਡ ਦਾ ਇਲੈਕਸ਼ਨ ਸੀ, ਇਹਨਾਂ ਨੂੰ ਪਤਾ ਸੀ ਅਸੀਂ ਉੱਥੋਂ ਬਿਲਕੁਲ ਨਹੀਂ ਜਿੱਤ ਰਹੇ। ਦੁਪਹਿਰੇ ਅਸੀਂ ਇੱਕ ਵਜੇ ਇੱਥੋਂ ਗਏ, ਗਿਆਰਾਂ ਵਜੇ ਸਕੂਟਨੀ ਸੀ। ਕੈਂਡੀਡੇਟ ਸਾਹਿਬਾਨਾਂ ਦੇ ਅਸੀਂ ਨਾਲ ਆਏ, ਸਾਰੀਆਂ ਪਾਰਟੀਆਂ ਦੇ ਕੈਂਡੀਡੇਟ ਸੀਗੇ। ਭਾਰਤੀ ਜਨਤਾ ਪਾਰਟੀ ਦਾ ਜਿਹੜਾ ਕੈਂਡੀਡੇਟ ਸੀ, ਉਹਨੂੰ ਕਿਹਾ ਗਿਆ ਕਿ ਤੁਹਾਡੇ ਕਾਗਜ਼ ਰੱਦ ਕੀਤੇ ਜਾ ਰਹੇ ਆ, ਤੁਹਾਡੇ ਕਾਗਜ਼ ਸਹੀ ਨਹੀਂ ਹੈਗੇ, ਬਾਕੀ ਸਾਰੀਆਂ ਪਾਰਟੀਆਂ ਦੇ ਸਹੀ ਹੈ। ਸਾਨੂੰ ਇਹ ਵਿਸ਼ਵਾਸ ਦੇ ਕੇ ਤੋਰਿਆ ਕਿ ਤਿੰਨ ਵਜੇ ਅਸੀਂ ਲਿਸਟ ਲਾ ਦੇਵਾਂਗੇ ਔਰ ਤੁਹਾਡੇ ਕਾਗਜ਼ ਸਹੀ ਹੈ, ਤੁਸੀਂ ਆਪਦੀ ਸਮੱਗਰੀ ਵਿੱਚ ਪਾ ਸਕਦੇ ਹੋ, ਆਪਦਾ ਕੰਮ ਵੀ ਕਰ ਸਕਦੇ ਹੋ, ਤੁਹਾਡੇ ਸਿੰਬਲ ਤੁਹਾਨੂੰ ਅਲਾਟ ਹੋ ਜਾਣਗੇ। ਪਰ ਅਸੀਂ ਤਿੰਨ ਵਜੇ ਇੱਥੇ ਆਏ, ਸਾਡਾ ਕੈਂਡੀਡੇਟ ਵੀ ਆਇਆ, ਕੋਈ ਇੱਥੇ ਇਹਨਾਂ ਨੇ ਜਿਹੜਾ ਪੋਸਟਰ ਲਗਾਉਣਾ ਸੀ ਨਹੀਂ ਲਗਾਇਆ। ਅਸੀਂ ਬਾਰ-ਬਾਰ ਇਹਨਾਂ ਨੂੰ, ਅਫਸਰਾਂ ਨੂੰ, ਕਲੈਰੀਕਲ ਡਿਪਾਰਟਮੈਂਟ ਨੂੰ ਫੋਨ ਕਰਦੇ ਰਹੇ, ਐਸਡੀਐਮ ਸਾਹਿਬ ਨੂੰ ਫੋਨ ਕਰਦੇ ਰਹੇ, ਕਿਸੇ ਨੇ ਸਾਡਾ ਫੋਨ ਨਹੀਂ ਚੱਕਿਆ। ਜਦੋਂ ਅਸੀਂ ਇੱਥੇ ਪਹੁੰਚੇ ਤਾਂ ਮੇਰੀ ਪ੍ਰਧਾਨ ਜੀ ਨਾਲ ਗੱਲ ਹੋਈ, ਸ਼ੋਭਦੀਪ ਸਿੰਘ ਬਿੱਟੂ ਜੀ ਜਿਹੜੇ ਜ਼ਿਲ੍ਹਾ ਪ੍ਰਧਾਨ ਨੇ ਕਾਂਗਰਸ ਦੇ, ਇਹਨਾਂ ਨਾਲ ਵੀ ਮੇਰੀ ਗੱਲ ਹੋਈ। ਮੈਂ ਕਿਹਾ ਤੁਹਾਨੂੰ ਕੋਈ ਪਤਾ ਲੱਗਿਆ ਜੀ? ਇਹ ਕਹਿੰਦੇ ਜੀ ਹੁਣ ਉਹ ਕਹਿ ਰਹੇ ਵੀ ਰਸੀਦ ਜਿਹੜੀ ਉਹ ਘੱਟ ਲੱਗੀ ਹੈ। ਪੁੱਛਣ ਵਾਲਾ ਹੋਏ ਇਹਨਾਂ ਨੂੰ, ਰਸੀਦ ਅਸੀਂ ਕੋਈ ਬਾਹਰੋਂ ਤਾਂ ਨਹੀਂ ਬਣਵਾ ਕੇ ਲਿਆਏ, ਇਹ ਕੋਈ ਐਫੀਡੇਵਿਟ ਨਹੀਂ ਸੀ। ਰਸੀਦ ਇਹਨਾਂ ਦੇ ਡਿਪਾਰਟਮੈਂਟ ਦੇ ਵਿੱਚੋਂ ਜਿੱਥੇ ਕਾਗਜ਼ ਦਾਖਲ ਕੀਤੇ ਜਾਂਦੇ ਹੈ, ਇਲੈਕਸ਼ਨ ਦਫ਼ਤਰ ਦੇ ਵਿੱਚੋਂ ਕੱਟੀ ਜਾਂਦੀ ਹੈ। ਇਹ ਕੋਈ ਲੌਜਿਕ ਨਹੀਂ ਬਣਦਾ। ਸਰਕਾਰ ਨੇ ਬਹੁਤ ਵੱਡਾ ਧੱਕਾ ਕੀਤਾ। ਜੇ ਇਹਨਾਂ ਨੂੰ ਐਡਾ ਹੀ ਹੈ ਤਾਂ ਦੁਬਾਰੇ ਐਮਐਲਏ ਦਾ ਵੀ ਇਲੈਕਸ਼ਨ ਕਰਾ ਕੇ ਵੇਖ ਲੈਣ, ਲੋਕਾਂ ਨੇ ਤੁਹਾਨੂੰ ਵੋਟਾਂ ਨਹੀਂ ਪਾਣੀਆਂ। ਇਹਨਾਂ ਨੂੰ ਪਤਾ ਹੈ ਵੀ ਅੱਜ ਲੋਕ ਇਹਨਾਂ ਤੋਂ ਖਫਾ ਹੋ ਚੁੱਕੇ ਨੇ, ਇਸ ਝੂਠੀ ਸਰਕਾਰ ਤੋਂ, ਲਾਰਿਆਂ ਵਾਲੀ ਸਰਕਾਰ ਤੋਂ। ਕੋਈ ਗੱਲ ਨਹੀਂ, ਸਾਲ ਬਾਅਦ ਫਿਰ ਸਤਾਈ ਚੋਣਾਂ ਆਉਣੀਆਂ ਨੇ, ਸਤਾਈ ਵਾਰਡ ਨੇ, ਲੋਕ ਦੱਸ ਦੇਣਗੇ ਕਿਵੇਂ ਚੋਣਾਂ ਹੁੰਦੀਆਂ ਨੇ। ਜੇ ਸਤਾਈ ਵਾਰਡਾਂ ਚੋਂ ਇੱਕ ਵਾਰਡ ਦੇ ਵਿੱਚ ਵੀ ਇਹਨਾਂ ਦੀ ਜ਼ਮਾਨਤ ਵੀ ਬਚ ਗਈ ਤਾਂ ਮੈਨੂੰ ਸ਼ੋਕ ਬਜਾਜ ਨਾ ਕਿਹੋ ਜੇ।
ਮੁਰਦਾਬਾਦ, ਮੁਰਦਾਬਾਦ।
ਸੌ ਵੋਟ ਤੱਕ ਨਹੀਂ ਪੈਣੀ ਸੀ ਇਹਨਾਂ ਨੂੰ ਵਾਰਡ 'ਚ।
ਅੱਜ ਜੋ ਮਲੋਟ ਸ਼ਹਿਰ ਦੇ ਅੰਦਰ ਜਿਨ੍ਹਾਂ ਲੋਕਾਂ ਨੇ ਬਹੁਤ ਵਿਸ਼ਵਾਸ ਦੇ ਨਾਲ ਆਮ ਆਦਮੀ ਪਾਰਟੀ ਨੇ ਵਾਅਦੇ ਕੀਤੇ ਸਨ ਲੋਕਾਂ ਨਾਲ ਕਿ ਲੋਕਾਂ ਦੇ ਹਿੱਤਾਂ ਤੇ ਠੋਕ ਕੇ ਪਹਿਰਾ ਦਿਆਂਗੇ, ਅੱਜ ਉਸੇ ਆਮ ਆਦਮੀ ਪਾਰਟੀ ਨੇ ਲੋਕਾਂ ਦੇ ਹਿੱਤਾਂ ਦਾ ਕਤਲ ਕੀਤਾ ਹੈ, ਲੋਕਤੰਤਰ ਦਾ ਕਤਲ ਕੀਤਾ ਹੈ। ਉਸੇ ਸਬੰਧ ਦੇ ਵਿੱਚ ਅੱਜ ਸਮੂਹ ਪਾਰਟੀਆਂ ਅਕਾਲੀ ਦਲ, ਬੀਜੇਪੀ ਪਾਰਟੀ ਤੇ ਸਮੂਹ ਕਾਂਗਰਸ ਪਾਰਟੀ ਦੇ ਵਰਕਰਾਂ ਵੱਲੋਂ ਐਸਡੀਐਮ ਦਫ਼ਤਰ ਦੇ ਬਾਹਰ, ਸਾਹਿਬ ਦੀ ਰਿਹਾਇਸ਼ ਦੇ ਬਾਹਰ ਇਹ ਧਰਨਾ ਲਾਇਆ ਹੈ। ਇਹ ਧਰਨਾ ਹੁਣ ਅੱਗੇ ਲੋਕਾਂ ਦੇ ਵਿੱਚ ਰੋਸ ਜ਼ਾਹਿਰ ਕਰਨ ਵਾਸਤੇ ਵਪਾਰ ਮੰਡਲ ਨੂੰ ਅਪੀਲ ਕੀਤੀ ਗਈ ਹੈ। ਵਪਾਰ ਮੰਡਲ ਨੂੰ ਇਹ ਅਪੀਲ ਕੀਤੀ ਗਈ ਹੈ ਕਿ ਉਹ ਕੱਲ ਰੋਸ ਵਜੋਂ ਆਪਣੀਆਂ ਆਪਣੀਆਂ ਦੁਕਾਨਾਂ ਨੂੰ ਕੁਝ ਸਮੇਂ ਵਾਸਤੇ ਬੰਦ ਰੱਖਣ, ਤਾਂ ਕਿ ਸਾਰੇ ਦਿਨ ਵਾਸਤੇ ਬੰਦ ਰੱਖਣ। ਅਸੀਂ ਸਮੂਹ ਪਾਰਟੀਆਂ ਵੱਲੋਂ ਇਹ ਬੇਨਤੀ ਕਰਦਾ ਹਾਂ ਵਪਾਰ ਮੰਡਲ ਨੂੰ ਤੇ ਆਪ ਜੀ ਸਾਰਿਆਂ ਨੂੰ ਦੱਸਣਾ ਚਾਹੁੰਦੇ ਹਾਂ, ਕਾਂਗਰਸ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਸ਼ੁਭਦੀਪ ਬਿੱਟੂ ਜੀ ਕਾਗਜ਼ ਸਮੇਟ ਕੇ ਅੱਜ ਹੀ ਇੱਥੋਂ ਰਵਾਨਾ ਕਰਾਂਗੇ ਇਹਨਾਂ ਨੂੰ ਹਾਈ ਕੋਰਟ ਦੇ ਵਾਸਤੇ, ਤੇ ਅਗਲੀ ਲੜਾਈ ਮਾਨਯੋਗ ਅਦਾਲਤ ਦੇ ਵਿੱਚ ਇਸ ਸਰਕਾਰ ਦੇ ਖਿਲਾਫ ਲੜੀ ਜਾਊਗੀ ਜੀ। ਧੰਨਵਾਦ ਜੀ।
ਦੀ ਪੰਜਾਬ ਸਰਕਾਰ ਦੇ ਖਿਲਾਫ ਧਰਨਾ ਹੈ ਔਰ ਇਹ ਧਰਨਾ ਕਿਉਂ ਹੈ? ਕਿਉਂਕਿ ਇੱਥੇ ਲੋਕਤੰਤਰ ਦਾ ਕਾਤਲ ਕੀਤਾ ਗਿਆ, ਕਤਲ ਕੀਤਾ ਗਿਆ ਹੈ ਕਿ ਜਿਹੜੇ ਮਿਊਨਿਸਪੈਲਿਟੀ ਦੇ ਜਿਹੜੇ ਕਾਗਜ਼ ਰਿਜੈਕਟ ਕੀਤੇ ਗਏ ਹੈ, ਬੀਜੇਪੀ ਪਾਰਟੀ ਦੇ, ਅਕਾਲੀ ਪਾਰਟੀ ਦੇ, ਕਾਂਗਰਸ ਪਾਰਟੀ ਦੇ ਕਾਗਜ਼ ਰਿਜੈਕਟ ਕੀਤੇ ਗਏ ਹੈ, ਇਸ ਦੇ ਖਿਲਾਫ ਜਿਹੜਾ ਧਰਨਾ ਹੈ। ਔਰ ਅੱਜ ਦੇ ਧਰਨੇ ਦੇ ਵਿੱਚ ਇਹ ਤਿੰਨਾਂ ਪਾਰਟੀਆਂ ਨੇ ਇਹ ਅਪੀਲ ਕੀਤੀ ਹੈ ਕਿ ਇਸ ਗੁੰਡਾਗਰਦੀ ਦੇ ਖਿਲਾਫ, ਇੱਕ ਲੋਕਤੰਤਰ ਦੇ ਕਤਲ ਦੇ ਖਿਲਾਫ ਜਿਹੜਾ ਹੈ ਕੱਲ ਮਲੋਟ ਸ਼ਹਿਰ ਬੰਦ ਕੀਤਾ ਜਾਵੇ। ਮੈਂ ਬੀਇੰਗ ਏ ਚੇਅਰਮੈਨ ਵਪਾਰ ਮੰਡਲ ਮਲੋਟ, ਮੈਂ ਆਪਣੇ ਸਾਰੇ ਵਪਾਰੀਆਂ ਨੂੰ ਇਹ ਬੇਨਤੀ ਕਰਦਾ ਕਿ ਲੋਕਤੰਤਰ ਦਾ ਕਤਲ ਕਰਨਾ ਇੱਕ ਬਹੁਤ ਵੱਡਾ ਜੁਰਮ ਹੈ, ਬਹੁਤ ਵੱਡਾ ਗੁਨਾਹ ਹੈ। ਇਹ ਸਾਡੀ ਆਜ਼ਾਦੀ ਤੇ ਇੱਕ ਬਹੁਤ ਵੱਡਾ ਹਮਲਾ ਹੈ ਔਰ ਅਸੀਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰਦੇ ਹਾਂ, ਸਾਰੇ ਵਪਾਰੀਆਂ ਨੂੰ ਬੇਨਤੀ ਕਰਦੇ ਹਾਂ ਕਿ ਅਸੀਂ ਇਹਨਾਂ ਪੋਲੀਟੀਕਲ ਪਾਰਟੀਆਂ ਦਾ ਇਹਨਾਂ ਦੀ ਅਪੀਲ ਮੰਨਦੇ ਹੋਏ ਕੱਲ ਅਸੀਂ ਮੁਕੰਮਲ ਤੌਰ ਤੇ ਮਲੋਟ ਸ਼ਹਿਰ ਨੂੰ ਬੰਦ ਰੱਖ ਕੇ ਇਸ ਦਾ ਵਿਰੋਧ ਕਰੀਏ ਔਰ ਇਸ ਸਰਕਾਰ ਨੂੰ ਦੱਸ ਦਈਏ ਕਿ ਇਸ ਤਰ੍ਹਾਂ ਦਾ ਜਿਹੜਾ ਧੱਕਾ ਹੈ, ਇਹ ਸਾਡੇ ਮਲੋਟ ਦੇ ਲੋਕ ਬਰਦਾਸ਼ਤ ਨਹੀਂ ਕਰਨਗੇ, ਮਲੋਟ ਦੇ ਵਪਾਰੀ ਬਰਦਾਸ਼ਤ ਨਹੀਂ ਕਰਨਗੇ। ਇਹ ਬਹੁਤ ਵੱਡਾ ਜਿਹੜਾ ਧੱਕਾ ਹੈ, ਇਸ ਨੂੰ ਅਸੀਂ ਇਸ ਦੇ ਖਿਲਾਫ ਕੱਲ ਮਲੋਟ ਸ਼ਹਿਰ ਬੰਦ ਕੀਤਾ ਜਾਊਗਾ। ਇਸ ਦੇ ਬਾਰੇ।